ਪਿੰਡ ਕਿਹੜਾ ਵੀਰੇ? ਪਿੰਡ ਕਿਹੜਾ ਤੇਰਾ?
ਮੇਰੇ ਕੰਨਾਂ ਵਧਾਈ ਨੇ ਕਿਹਾ ਹੈਲੋ ਇਹ ਟੀ-ਸ਼ਰਟ ਚੱਕ।
ਫੌਜ 'ਚ ਵੀ ਗਿਆ ਸੀ ਤੂੰ?
ਚੱਲਣਾ ਹੀ ਇਹਦਾ।
ਫੌਜ 'ਚ ਵੀ ਗਿਆ ਸੀ ਤੂੰ?
ਤੂੰ ਵਧਾਈ ਭੇਜਿਆ ਨੂੰ।
ਦੇਖੋ ਜੀ ਇਹਦੀ ਕੀ ਹਾਲਤ ਆ। ਆ ਦੇਖੋ, ਨਹੁੰ ਕਿੱਡੇ ਕਿੱਡੇ ਵਧੇ ਹੋਏ ਆ, ਗੰਦੇ ਕੱਪੜੇ, ਸਾਰੇ ਕੱਪੜੇ ਫਟੇ ਪਏ ਨੇ।
ਇਹਨੂੰ ਤੇ ਮਸ਼ੀਨ ਲੱਗੀ ਇੱਥੇ ਹੈਂ, ਨਾ ਵਧਾਈ ਗੱਲਾਂ ਤੋੜ ਕੇ ਆ ਤੇਰਾ ਵਿਆਹ ਨਹੀਂ ਤੇ
ਨਹਾਤੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਪਰ ਹੁਣ ਸਾਡੀ ਬੇਨਤੀ ਹੈ, ਤੁਸੀਂ ਇਹਦੀ ਵੀਡੀਓ ਨੂੰ ਜ਼ਰੂਰ ਪਹਿਚਾਣ ਕਰਿਓ, ਸ਼ੇਅਰ ਕਰਿਓ, ਇਹਦਾ ਆਪਾਂ ਨੂੰ ਘਰ ਪਰਿਵਾਰ ਪਤਾ ਲੱਗ ਜਾਵੇ ਵੀ ਇਹ ਕੌਣ ਆ ਬਾਈ।
ਤੂੰ ਬਾਹਾਂ ਤੋੜ ਦਿਆ ਕਿੱਦਾਂ ਬਾਂਹ ਕੱਢ ਹੈਂ ਆ ਕੀਤਾ ਨਾ ਗੂਹਾ ਕੁੱਤੇ ਬਾਹਾਂ ਤੋੜਦੀਆਂ।
ਬਾਈ ਸਤਿ ਸ਼੍ਰੀ ਅਕਾਲ। ਕੀ ਨਾਂ ਤੇਰਾ? ਤੇਰਾ ਨਾਂ ਕੀ ਆ? ਹੈ ਬਾਈ,
ਤੇਰਾ ਦਿਮਾਗ ਖਰਾਬ ਕਰ ਲੈ।
ਤੇਰਾ ਨਾਂ ਕੀ ਆ?
ਹਲਦੂਰ ਸਿੰਘ,
ਨਾਮ ਕੀ ਹੈ ਤੇਰਾ?
ਹਲਦੂਰ ਸਿੰਘ, ਹਲਦੂਰ ਸਿੰਘ
ਹੈ ਹਰਦੂਲ ਸਿੰਘ, ਠੀਕ ਹੈ। ਪਿੰਡ ਕਿਹੜਾ ਤੇਰਾ?
ਠੀਕ ਆ, ਅੰਮ੍ਰਿਤਸਰ।
ਹੈ ਅੰਮ੍ਰਿਤਸਰ। ਅੰਮ੍ਰਿਤਸਰ ਤਾਂ ਜ਼ਿਲ੍ਹਾ ਹੋ ਗਿਆ ਨਾ। ਪਿੰਡ ਕਿਹੜਾ ਤੇਰਾ? ਹਰਦੂਲ ਸਿੰਘ, ਪਿੰਡ ਕਿਹੜਾ ਤੇਰਾ? ਹੈ ਓ ਬਾਈ,
ਸਾਰਾ ਦਾ ਨਾਲ ਤੂੰ ਗੱਲਾਂ ਤੋੜ ਕੇ ਉਹ ਸਾਡੇ ਨਾਲ ਲਾਤਾ
ਤੇਰਾ ਪਿੰਡ ਕਿਹੜਾ ਦੱਸ ਤੂੰ।
ਹੈਂ।
ਕੋਈ ਨਹੀਂ ਤੇਰਾ ਨਾਂ ਲਾਉਂਦਾ, ਦੱਸ ਤੇਰਾ ਪਿੰਡ ਕਿਹੜਾ ਵਾ? ਪਿੰਡ ਕਿਹੜਾ ਤੇਰਾ ਹਰਦੂਲ? ਪਿੰਡ ਕਿਹੜਾ ਤੇਰਾ ਬਾਈ ਹਰਦੂਲ ਸਿਆਂ?
ਇੱਥੋਂ ਫੋਨ ਕਰ ਲਿਆ ਤੂੰ ਹਟਿਆ ਨੀ।
ਪਿੰਡ ਕਿਹੜਾ ਤੇਰਾ?
ਬਾਹਰ ਇੱਕ ਸ਼ੰਕਾ ਪੈਣਾ ਭਰਦਾ ਹੋਸ਼ ਕਾਨੇ ਆਂਦੀ ਇਹਨਾਂ ਦੱਸ ਨਾ। ਆਹੋ ਚੱਲ ਨਾ ਜੇਲ੍ਹ ਤੇ।
ਪਿੰਡ ਕਿਹੜਾ ਤੇਰਾ? ਉਹ ਹਰਦੂਲ ਸਿਆਂ, ਪਿੰਡ ਕਿਹੜਾ ਵੀਰੇ? ਪਿੰਡ ਕਿਹੜਾ ਤੇਰਾ?
ਮੇਰੇ ਕੰਨਾਂ ਵਧਾਈ ਨੇ ਕਿਹਾ ਹੈਲੋ ਇਹ ਟੀ-ਸ਼ਰਟ ਚੱਕ ਵਧਾਈ ਰੇ ਬਣਾ ਗਿਆ ਆ ਦੂਰ ਸਿੰਘ ਮੇਰੀ ਪੂਰਾ ਵੇਖ ਰਹੀ ਵਧਾਈ
ਹੈ ਕਾਦੀਆਂ? ਕਾਦੀਆਂ ਵਾ? ਫੌਜ ਚ ਵੀ ਸੀਗਾ ਤੂੰ? ਹੈਂ ਵੀਰੇ ਹਰਦੂਲ ਸਿੰਘ ਜੀ, ਇੱਧਰ ਦੇਖ, ਮੇਰੀ ਗੱਲ ਸੁਣ,
ਹੈਲੋ ਵਧਾਈਆਂ ਧੀਰਾ ਦੇ ਬਣਾ ਆ ਦੂਰ ਸਿੰਘ ਨਾਲ ਦੀ ਕੁੜੀ ਦਾ
ਗੱਲ ਸੁਣ ਮੇਰੀ ਗੱਲ। ਕਿਹੜਾ ਪਿੰਡ ਆ ਤੇਰਾ?
ਕਾਦੀਆਂ।
ਕਾਦੀਆਂ ਤੋਂ ਆ। ਤੇਰੇ ਡੈਡੀ ਦਾ ਕੀ ਨਾਮ ਆ?
ਹਲਦੂਰ ਸਿੰਘ, ਆਵਾਜ਼ ਸਿੰਘ।
ਹੈ ਆਵਾਜ਼ ਸਿੰਘ। ਖੜ ਕੇ ਗੱਲ ਕਰ ਮੇਰੇ ਨਾਲ, ਖੜ ਕੇ ਗੱਲ ਕਰ।
ਬਾਂਹ ਛੱਡ ਯਾਰ ਤੂੰ।
ਫੌਜ 'ਚ ਵੀ ਸੀਗਾ ਤੂੰ? ਫੌਜ 'ਚ ਗਿਆ ਸੀ ਤੂੰ?
ਅੰਮ੍ਰਿਤਸਰ
ਫੌਜ 'ਚ ਫੌਜੀ ਆ ਤੂੰ? ਫੌਜ 'ਚ ਵੀ ਗਿਆ ਸੀ ਤੂੰ?
ਚੱਲਣਾ ਹੀ ਇਹਦਾ।
ਫੌਜ 'ਚ ਵੀ ਗਿਆ ਸੀ ਤੂੰ?
ਤੂੰ ਵਧਾਈ ਭੇਜਿਆ ਨੂੰ।
ਦੇਖੋ ਜੀ ਇਹਦੀ ਕੀ ਹਾਲਤ ਆ। ਆ ਦੇਖੋ, ਨਹੁੰ ਕਿੱਡੇ ਕਿੱਡੇ ਵਧੇ ਹੋਏ ਆ, ਗੰਦੇ ਕੱਪੜੇ, ਸਾਰੇ ਕੱਪੜੇ ਫਟੇ ਪਏ ਨੇ।
ਇਹਨੂੰ ਤੇ ਮਸ਼ੀਨ ਲੱਗੀ ਇੱਥੇ ਹੈਂ, ਨਾ ਵਧਾਈ ਗੱਲਾਂ ਤੋੜ ਕੇ ਆ ਤੇਰਾ ਵਿਆਹ ਨਹੀਂ ਤੇ
ਨਹਾਤੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਔਰ
ਹੈਂ।
ਐਸੇ ਲੋਕ ਸੜਕਾਂ ਤੇ ਘੁੰਮ ਰਹੇ ਨੇ, ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਕੋਈ ਨਹੀਂ ਪੁੱਛਦਾ। ਆ ਮਲਕਪੁਰ ਰੋਡ ਤੋਂ ਪਿੰਡ ਬੀਰਮੀ ਕੋਲੋਂ ਇਹ ਵੀਰ ਮਿਲਿਆ ਰਾਤ ਸਾਡੇ ਕੋਲੇ। ਸੜਕ ਤੋਂ ਚੱਕ ਕੇ ਇਹਨੂੰ ਲਵਾਰਸ ਹਾਲਤ ਦੇ ਵਿੱਚ ਵੀਰ ਲੈ ਕੇ ਆਏ ਸੁਖਵਿੰਦਰ ਸਿੰਘ, ਗਗਨਦੀਪ ਸਿੰਘ, ਹਰਵੰਤ ਸਿੰਘ ਤੇ ਸਿਮਰਨਜੀਤ ਸਿੰਘ।
ਵੇਖਿਆ ਹੈ ਕੀ ਕਰ ਦਵਾਇਆ।
ਇਹ ਵੀਰ ਰਾਤ ਸਾਡੇ ਕੋਲੇ ਕਰੀਬ 11, 11:30 ਵਜੇ ਰਾਤ ਇਹਨੂੰ ਛੱਡ ਕੇ ਗਏ ਆ ਇੱਥੇ। ਔਰ ਇਹਦੀ ਹਾਲਤ ਨੂੰ ਦੇਖਦਿਆਂ ਹੋਇਆਂ ਫਿਰ ਸਾਡੀ ਟੀਮ ਨੇ ਇਹਨੂੰ ਰਾਤ ਇੱਥੇ ਅੰਦਰ ਦਾਖਲ ਕਰ ਲਿਆ ਸੀਗਾ।
ਮੇਰਾ ਚਾਚਾ ਮੇਰਾ ਹਰੇ ਮੇਰਾ ਚਾਚਾ ਇੱਧਰ।
ਪਰ ਹੁਣ ਸਾਡੀ ਬੇਨਤੀ ਹੈ, ਤੁਸੀਂ ਇਹਦੀ ਵੀਡੀਓ ਨੂੰ ਜ਼ਰੂਰ ਪਹਿਚਾਣ ਕਰਿਓ, ਸ਼ੇਅਰ ਕਰਿਓ, ਇਹਦਾ ਆਪਾਂ ਨੂੰ ਘਰ ਪਰਿਵਾਰ ਪਤਾ ਲੱਗ ਜਾਵੇ ਵੀ ਇਹ ਕੌਣ ਆ ਬਾਈ।
ਮੈਂ ਬਣਾ ਵੀਡੀਓ ਤੇਰੀ, ਮੈਂ ਬਣਾਵਾਂ।
ਵੈਸੇ ਤਾਂ ਇਹ ਕਾਦੀਆਂ ਦੱਸਦਾ
5 ਸਾਲ ਦਾ ਰੇਪ ਕਰ ਗਿਆ ਸਾਡਾ ਬੜਾ ਕਿਤੇ ਨੰਗ ਦਾ 30 ਇੰਚ ਮਹਾ ਸੋਭਾ ਦਾ ਨਾਲ ਚੇਤਾ ਰੱਖੀ ਪੁੱਤਰਾ।
ਆਪਦਾ ਨਾਂ ਹਰਦੂਲ ਸਿੰਘ। ਹਰਦੂਲ ਸਿੰਘ ਜੀ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰਨਾ ਇਹਦੇ ਨਾਲ, ਆਪਣਾ ਹੀ ਆ।
ਤੇ ਧੀ ਹਲਾ ਧੀ ਦਾ ਨਾਲ ਹੀ ਮਾਰ ਲਾਉਣਾ ਹੁਣ। ਕੀ
ਖੜ ਤਾਂ ਜਾਣ, ਖੜ ਕੇ ਗੱਲ ਤਾਂ ਕਰ ਲਾ। ਖੜ ਕੇ ਘਰ ਦਾ ਨੰਬਰ ਯਾਦ ਆ ਤੈਨੂੰ ਕਿਸੇ ਦਾ? ਮੋਬਾਈਲ ਨੰਬਰ ਹੈਗਾ ਤੇਰੇ ਕੋਲੇ? Mobile number? ਚਲੋ ਸ਼ੇਅਰ ਕਰਿਓ, ਇਹਦਾ ਕੁਛ ਆਪਾਂ ਨੂੰ ਪਤਾ ਲੱਗ ਜੇ ਵਿਚਾਰੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਤਾਂ ਬਾਹਾਂ ਤੋੜ ਦਿਆ ਕਿੱਦਾਂ ਬਾਂਹ ਕੱਢ ਹੈ ਆ ਕੀਤਾ ਹੈ। ਅੱਛਾ ਚੱਲ ਬਾਹਰ ਛੱਡ। ਬੈਠਾ ਰਹੀ। ਬਹਿ ਜਾ, ਬਹਿ ਜਾ। ਨਾ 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 ਕਰੋ ਹੈ ਨਾ ਨਾ ਕਦੀ ਲਾ ਨਾ ਗੂ ਆਪਣੇ ਨਾ ਭੁੱਕੀ ਦਾ ਕੇ ਨੂੰ ਉਸ ਦਿਨ ਦਿਓ ਨਾ ਗੂਹਾ ਕੁੱਤੇ ਮੂੰਹੋਂ ਤੋੜਦੀਆਂ ਹੈ। ਤੂੰ ਕਦੋਂ ਆਇਆ ਨਾ ਤੈਨੂੰ ਭੁੱਕੀ ਲਾਇਆ ਹੈ ਤੂੰ ਨਾਲਿਆ ਕੀੜੇ ਮੂੰਹ ਤਾਂ ਕਰ ਕਰਦਾ ਤੁਸੀਂ।